ਮਾਨਯੋਗ ਡੀਏਜੀ ਸਾਹਿਬ ਸਰਦਾਰ ਨਾਨਕ ਸਿੰਘ ਜੀ ਬਾਰਡ ਰੇਂਜ ਮਾਨਯੋਗ ਸਾਡੇ ਐਸਐਸਪੀ ਸਾਹਿਬ ਸਰਦਾਰ ਮਨਿੰਦਰ ਸਿੰਘ ਆਈਪੀਐਸ ਜੀ ਵੱਲੋਂ ਜੋ ਅੰਮ੍ਰਿਤਸਰ ਦੇ ਹਾਤੀ ਜਿਲੇ ਦੇ ਵਿੱਚ ਗੈਰ ਸਮਾਜਿਕ ਕੰਸਲਰ ਦੇ ਖਿਲਾਫ ਜਿਹੜੀ ਮੁਹਿੰਮ ਚੇੜੀ ਹੋਈ ਆ ਉਹਦੇ ਸਬੰਧ ਦੇ ਵਿੱਚ ਕੱਲ ਸਾਡੇ ਸਪੈਸ਼ਲ ਸੈੱਲ ਦੇ ਇੰਚਾਰਜ ਸਬ ਇੰਸਪੈਕਟਰ ਸਤਿੰਦਰ ਸਿੰਘ ਦੀ ਟੀਮ ਨੂੰ ਇੱਕ ਬੜੀ ਵੱਡੀ ਕਾਮਯਾਬੀ ਮਿਣੀ ਆ ਜ ਜਦੋਂ ਆਪਣੀ ਟੀਮ ਦੇ ਨਾਲ ਜਿਹੜਾ ਹੈਗਾ ਉਹ ਬੱਚੀ ਪਿੰਡ 30 ਪਿੰਡ ਤੇ ਜਿਹੜਾ ਉਹ ਮੌਜੂਦ ਸੀ ਤੇ ਇੱਕ ਦੋਸ਼ੀ ਜਿਸ ਦਾ ਨਾਮ ਮਲਕੀਤ ਸਿੰਘ ਕੀਤੂ ਪੁੱਤਰ ਜੰਗ ਸਿੰਘ ਵਾਸੀ ਪਿੰਡ ਪੰਡੋਰੀ ਨੂੰ ਕਾਬੂ ਕਰਕੇ ਉਸ ਦੇ ਪਾਸੋਂ ਇੱਕ ਜੰਦਾ ਗ੍ਰਨੇਡ 30 ਬੋਰ ਦਾ ਪਿਸਤਲ ਤੇ 10 ਜੰਦਾ ਰੌਂਡ ਜਿਹੜੇ ਆ ਉਹ ਬਰਾਮਦ ਕੀਤੇ ਆ ਜੋ ਮਡਲੀ ਪੁਛਗਿਛ ਦੇ ਵਿੱਚ ਜਿਹੜਾ ਇਹ ਪਤਾ ਲੱਗਿਆ ਕਿ ਇਹ ਪਾਕਿਸਤਾਨ ਦੇ ਵਿੱਚ ਬੈਠੇ ਜਿਹੜਾ ਹਰਿੰਦਰ ਸਿੰਘ ਰਿੰਦਾ ਤੇ ਇੱਕ ਯੂਕੇ ਦੇ ਵਿੱਚ ਤਰਮਾ ਸੰਧੂ ਜਿਹੜੇ ਗੈਂਗਸਟਰ ਨੇ ਉਹਨਾਂ ਦੇ ਇਹ ਇਸ਼ਾਰਿਆਂ ਤੇ ਕੰਮ ਕਰ ਰਿਹਾ ਸੀ ਇੱਥੇ ਪਹਿਲਾਂ ਕੋਈ ਪਰਚਾ ਵਗੈਰਾ ਦੇ ਦਰਜ ਨਹੀਂ ਹੈਗਾ ਪਰ ਹੁਣ ਤੱਕ ਇਹ ਕਿੰਨਾ ਅਸਲਾ ਮੰਗਾ ਚੁੱਕਿਆ ਵਾ ਤੇ ਹੋਰ ਕਿਹੜੇ ਕਿਹੜੇ ਇਹਦੇ ਨਾਲ ਦੇ ਜਿਹੜੇ ਉਹ ਸਾਥੀ ਨੇ ਇਸ ਸੰਬੰਧੀ ਜਿਹੜੀ ਆ ਉਹ ਰਿਮਾਂਡ ਲੈ ਕੇ ਢੰਗਾਈ ਨਾਲ ਪੁਸ਼ਗੀਸ਼ ਕਰਕੇ ਉਹਨਾਂ ਦੇ ਖਿਲਾਫ ਵੀ ਜਿਹੜੀ ਆ ਸਖਤ ਕਾਰਵਾਈ ਕੀਤੀ ਜਾਵੇ ਸਰ ਜਿਹੜੇ ਅਮਰਸੇਵ ਦੇ ਵਿੱਚੋਂ ਪਹਿਲਾਂ ਮੱਖ-ਮੱਖ ਜਾਨ ਤੋਂ ਗਰਲੇਟ ਫਟੇ ਹੋਏ ਨੇ ਜਾਂ ਲੰਬੇ ਗਏ ਉਹਨਾਂ ਦੇ ਨਾਲ ਕੋਈ ਤਾਲ ਜੁੜ ਰਿਹਾ ਇਸ ਬੰਦੇ ਦਾ ਮਨਜੀਤ ਸਿੰਘ ਬੂਪੂ ਦਾ ਵੇਖੋ ਹੋ ਵੀ ਸਕਦਾ ਵਾ ਪਰ ਮੈਂ ਤੁਹਾਨੂੰ ਇਸ ਵੇਲੇ ਇਹਦੇ ਬਾਰੇ ਸਹੀ ਜਾਣਕਾਰੀ ਨਹੀਂ ਦੇ ਸਕਦਾ ਰਿਮਾਂਡ ਦੇ ਦੌਰਾਨ ਜਿਹੜਾ ਵਾ ਉਹ ਪੁਸ਼ਗੀਸ਼ ਕਰਕੇ ਤੇ ਜਰੂਰ ਇਸ ਐਂਗਲ ਤੇ ਪਹੁੰਚਿਆ ਜਾਊਗਾ ਸਰ ਹਰਿੰਦਰ ਸਿੰਘ ਵਿੱਦੇ ਦੀ ਗੱਲ ਕਰੀ ਜੇ ਵੱਖ-ਵੱਖ ਜਗ੍ਹਾ ਤੇ ਉਹ ਪਹਿਲਾਂ ਵੀ ਇਸ ਤਰ੍ਹਾਂ ਦੇ ਕਈ ਕੰਮ ਕਰ ਚੁੱਕਾ ਹੈ ਤੇ ਕਦੋਂ ਤੋਂ ਇਹਦੀ ਗੱਲ ਹੋ ਰਹੀ ਸੀ ਇਹ ਵੇਖੋ ਮੈਂ ਜਿਵੇਂ ਤੁਹਾਨੂੰ ਦੱਸਿਆ ਵਾ ਕਿ ਇੱਥੇ ਪਹਿਲਾਂ ਪਰਚਾ ਕੋਈ ਦਰਜ ਨਹੀਂ ਹੈਗਾ ਪੁਰਾਣਾ ਤੇ ਇਹ ਹੁਣ ਰਿਮਾਂਡ ਤੋਂ ਬਾਅਦ ਜਿਹੜਾ ਵਾ ਉਹ ਪੁਛਗਿਛ ਦੇ ਵਿੱਚ ਇਹ ਸਬੰਧੀ ਜਿਹੜਾ ਖਲਾਸਾ ਹੋਊਗਾ